ਜੈ। ਜੋ ਬੋਲੇ ਸੋ ਨਿਰਭੈ। ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਜਗਿਆਲ ਦੀ ਧਰਤੀ ਤੇ ਸਮੂਹ ਸੰਗਤ, ਇਲਾਕਾ ਨਿਵਾਸੀ, ਹੋਰ ਇਲਾਕਿਆਂ ਤੋਂ ਵੀ ਸੰਗਤ ਆਈ, ਜੋ ਇਕੱਠੇ ਹੋਣ ਦਾ ਸਮਾਂ ਮਿਲਿਆ ਹੈ। ਸਤਿਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਡੇਰਾ ਸੱਚਖੰਡ ਬੱਲਾਂ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਅੱਜ ਇਕੱਤਰ ਹੋਏ ਹਾਂ। ਇਕੱਤਰ ਹੋਏ ਸਤਿਗੁਰੂ ਰਵਿਦਾਸ ਮਹਾਰਾਜ ਜੋ ਬੇਗਮਪੁਰੇ ਦੀ ਗੱਲ ਕੀਤੀ ਹੈ, ਉਸ ਦੇ ਆਧਾਰ ਤੇ ਆਪਾਂ ਇਕੱਠੇ ਹੋਏ ਹਾਂ। ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ 648 ਸਾਲ ਪਹਿਲਾਂ ਹੀ ਰਵਿਦਾਸੀਆ ਧਰਮ ਦਾ ਜਿਹੜਾ ਬੂਟਾ ਲਗਾਇਆ ਸੀਗਾ, ਉਹ ਅੱਜ ਪ੍ਰਫੁੱਲਤ ਹੋ ਕੇ ਸਭ ਨੂੰ ਪਤਾ ਲੱਗ ਰਿਹਾ ਕਿ ਇੱਕ ਰਵਿਦਾਸੀਆ ਸਮਾਜ ਹਰ ਥਾਂ ਤੇ ਬਿਰਾਜਮਾਨ ਹੈ, ਜਾਗਰਤ ਹੈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਪਾਵਨ ਅੰਮ੍ਰਿਤ ਬਾਣੀ ਜੋ ਸਮਰਪਿਤ ਕੀਤੀ ਹੈ, ਸਾਡੇ ਹਿਰਦੇ ਦੇ ਵਿੱਚ ਅਸੀਂ ਵਸਾਈ ਹੈ। ਸੋ ਆਪਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਪਾਵਨ ਅੰਮ੍ਰਿਤ ਬਾਣੀ ਦੇ ਨਾਲ ਹੀ ਜੁੜਨਾ ਚਾਹੀਦਾ ਹੈ, ਕਿਉਂਕਿ ਆਪਾਂ ਕਹਿੰਦੇ ਕੌਮ ਉਹੀ ਤਰੱਕੀ ਕਰਦੀ ਹੈ ਜਿਹਦਾ ਧਰਮ ਚੱਲਦਾ ਹੈ। ਧਰਮ ਦੇ ਨਾਲ ਹੀ ਕੌਮ ਅੱਗੇ ਵਧਦੀ ਹੈ। ਸੋ ਆਪਾਂ ਕਈ ਧਰਮਾਂ ਦੇ ਵਿੱਚ ਵੰਡੇ ਹੋਏ ਆ, ਆਪਣਾ ਸਮਾਜ ਕਈ ਧਰਮਾਂ ਦੇ ਵਿੱਚ ਵੰਡਿਆ ਹੋਇਆ ਹੈ, ਤੇ ਇਸ ਕਰਕੇ ਆਪਾਂ ਬਹੁਤ ਪਿੱਛੇ ਰਹਿ ਗਏ, ਬਹੁਤ ਪਿੱਛੇ ਰਹਿ ਗਏ ਆਪਾਂ। ਜੇ ਅੱਜ ਸਾਨੂੰ ਮੌਕਾ ਮਿਲਿਆ ਹੈ, ਸਤਿਗੁਰੂ ਰਵਿਦਾਸ ਮਹਾਰਾਜ ਬੇਗਮਪੁਰ ਦੀ ਗੱਲ ਕੀਤੀ ਹੈ, ਜਿਸ ਦੇ ਵਿੱਚ ਸਾਰੇ ਮਿਲ ਕੇ ਰਹਿੰਦੇ ਹਨ, ਪਰ ਆਪਾਂ ਸਮਾਜ ਜਿੰਨਾ ਹੈ ਉਹ ਸਾਰਾ ਮਿਲ ਕੇ ਰਹਿੰਦਾ ਹੈ, ਪਰ ਸਾਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ। ਸਾਡੇ ਸਮਾਜ ਨੂੰ ਵਿਤਕਰੇ ਰਾਹੀਂ ਇਗਨੋਰ ਕੀਤਾ ਜਾਂਦਾ ਹੈ, ਭਿੰਨਤਾ ਕੀਤੀ ਜਾਂਦੀ ਹੈ। ਸੋ ਗੁਰੂ ਰਵਿਦਾਸ ਮਹਾਰਾਜ ਬੇਗਮਪੁਰੇ ਦੀ ਗੱਲ ਕੀਤੀ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੋਹ ਨਹੀਂ ਤਿਉ ਠਾਉ। ਭਾਵ ਕਿ ਬੇਗਮਪੁਰਾ ਇੱਕ ਸੱਚਖੰਡ। ਬੇਗਮਪੁਰਾ ਕਿਹੜਾ ਹੈ? ਅੱਜ ਅਸੀਂ ਬੇਗਮਪੁਰ ਦੇ ਵਿੱਚ ਬੈਠੇ ਹਾਂ, ਇਹ ਬੇਗਮਪੁਰਾ ਹੈ ਜੋ ਸਤਿਗੁਰੂ ਰਵਿਦਾਸ ਮਹਾਰਾਜ ਨੇ ਇਹ ਗੱਲ ਕੀਤੀ ਹੈ। ਜਿੱਥੇ ਸਤ ਸੰਗਤ ਸਾਰੀ ਮਿਲ ਕੇ ਬੈਠ ਜਾਂਦੀ ਹੈ, ਉਹ ਬੇਗਮਪੁਰਾ ਹੋ ਜਾਂਦਾ ਹੈ। ਜਿੱਥੇ ਗੁਰੂ ਮਹਾਰਾਜ ਦੀ ਬਾਣੀ ਦੀ ਗੱਲ ਚੱਲਦੀ ਹੈ, ਉਹ ਬੇਗਮਪੁਰਾ ਹੈ। ਕਿਉਂਕਿ ਆਪਾਂ ਬਹੁਤ ਇਕੱਤਰ ਹੋਏ ਸਾਰੀ ਸੰਗਤ, ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਨੂੰ ਅੱਜ ਰਵਿਦਾਸੀਆ ਧਰਮ ਜਿਹੜਾ ਹੈ ਉਹ ਮਿਲਿਆ ਹੈ। ਹੁਣ ਇਸ ਦੀ ਰੱਖਿਆ ਜਿਹੜੀ ਆਪਾਂ ਕਰਨੀ ਹੈ, ਕਿਉਂਕਿ ਆਪਾਂ ਪਹਿਲਾਂ ਅਲੱਗ-ਅਲੱਗ ਧਰਮਾਂ 'ਚ ਰਹਿ ਗਏ ਹਾਂ। ਅੱਜ ਜੇ ਆਪਾਂ ਨੂੰ ਰਵਿਦਾਸੀਆ ਧਰਮ ਮਿਲਿਆ ਹੈ, ਪ੍ਰਫੁੱਲਤ ਹੋਇਆ ਹੈ, ਤੇ ਆਪਾਂ ਉਸ ਨੂੰ ਅੱਗੇ ਲੈ ਕੇ ਜਾਣਾ ਹੈ। ਸਾਡਾ ਅੱਜ ਗੁਰੂ ਗ੍ਰੰਥ ਸਾਹਿਬ ਬਣਿਆ ਹੈ, ਪਾਵਨ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ। ਸਾਡੇ ਹਰ ਦੇ ਨਿਸ਼ਾਨ ਝੁੱਲ ਰਹੇ ਨੇ, ਹਰ ਹਰ ਦੇ ਨਿਸ਼ਾਨ ਲੱਗੇ ਨਾ, ਉਹ ਝੁੱਲ ਰਹੇ ਨੇ। ਸਾਡਾ ਮੱਕਾ ਬਨਾਰਸ, ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਡੇਰਾ ਸੱਚਖੰਡ ਬੱਲਾਂ, ਜੋ ਸੰਤਾਂ ਮਹਾਂਪੁਰਸ਼ਾਂ ਨੇ ਖੋਜ ਕਰਕੇ ਸਾਨੂੰ ਦਿੱਤਾ। ਜੇ ਸਾਨੂੰ ਮੱਕਾ ਮਿਲਿਆ ਹੈ ਤਾਂ ਡੇਰਾ ਸੱਚਖੰਡ ਬੱਲਾਂ ਦੀ ਬਦੌਲਤ ਮਿਲਿਆ ਹੈ, ਜਿਹਨੇ ਖੋਜ ਕਰਕੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਦਿੱਤਾ। ਅੱਜ ਸੰਗਤਾਂ ਜਿਹੜੀਆਂ ਹਰ ਇੱਕ ਦੇਸ਼ਾਂ ਵਿਦੇਸ਼ਾਂ ਤੋਂ ਵੀ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਤੇ ਦਰਸ਼ਨ ਕਰਨ ਆਉਂਦੀਆਂ ਹਨ। ਔਰ ਸਾਨੂੰ ਨਾਅਰਾ ਮਿਲਿਆ ਹੈ, ਜੈ ਗੁਰਦੇਵ, ਧੰਨ ਗੁਰਦੇਵ ਦਾ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਰਵਿਦਾਸੀਆ ਧਰਮ ਜਿਹੜਾ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਸਾਰ ਦੇ ਵਿੱਚ ਆਏ, ਰਵਿਦਾਸੀਆ ਧਰਮ ਆਪਣਾ ਉਦੋਂ ਹੀ ਬਣ ਗਿਆ ਸੀ, ਪਰ ਆਪਾਂ ਇਸ ਤੋਂ ਪਿੱਛੇ ਰਹਿ ਗਏ। ਹਰ ਇੱਕ ਧਰਮ ਨੇ ਆਪਣਾ ਪ੍ਰਚਾਰ ਕੀਤਾ, ਅੱਗੇ ਵਧ ਗਏ, ਪਰ ਆਪਣਾ ਪ੍ਰਚਾਰ ਜਿਹੜਾ ਰਹਿ ਗਿਆ, ਆਪਾਂ ਦੂਜੇ ਧਰਮਾਂ ਦੇ ਵਿੱਚ ਫਸੇ ਰਹਿ ਗਏ। ਦੂਜੇ ਹੀ ਪੂਜਦੇ ਰਹਿ ਗਏ ਆਪਾਂ, ਆਪਣੇ ਨੂੰ ਪੂਜੇ ਹੀ ਨਹੀਂ। ਜਿਸ ਤਰ੍ਹਾਂ ਆਪਾਂ ਮਾਤਾ ਪਿਤਾ ਦੀ ਸੇਵਾ ਕਰਦੇ ਹਾਂ, ਜੇ ਘਰ ਦੇ ਵਿੱਚ ਉਹਨਾਂ ਦੀ ਸੇਵਾ ਨਹੀਂ ਕਰਾਂਗੇ ਤਾਂ ਆਪਾਂ ਪਿੱਛੇ ਰਹਿ ਜਾਵਾਂਗੇ। ਇਸੇ ਤਰ੍ਹਾਂ ਹੀ ਆਪਣੇ ਗੁਰੂ ਘਰ ਆ, ਗੁਰੂ ਰਵਿਦਾਸ ਮਹਾਰਾਜ ਸਥਾਨ, ਜੇ ਆਪਾਂ ਇਹਨਾਂ ਨਾਲ ਜੁੜਾਂਗੇ ਤਾਂ ਕਾਮਯਾਬ ਹੋਵਾਂਗੇ ਆਪਾਂ। ਸੋ ਸਾਰੀ ਸੰਗਤ ਨੂੰ ਇਹ ਬੇਨਤੀ ਹੈ ਕਿ ਜਿਹੜੇ ਵੀ ਆਪਾਂ ਕਾਰਜ ਕਰਨੇ ਹਨ, ਸਤਿਗੁਰੂ ਰਵਿਦਾਸ ਮਹਾਰਾਜ ਪਾਵਨ ਅੰਮ੍ਰਿਤ ਬਾਣੀ ਸੁਸ਼ੋਭਿਤ ਹੈ ਗੁਰੂ ਘਰ ਵਿਖੇ, ਜੋ ਵੀ ਕਾਰਜ ਹਨ ਵਿਆਹ ਸ਼ਾਦੀ ਦੇ, ਉਹ ਸਾਰੇ ਹੀ ਆਪਣੇ ਪ੍ਰੋਗਰਾਮ ਜਿੰਨੇ ਵੀ ਹੈ, ਉਹ ਗੁਰੂ ਮਹਾਰਾਜ ਪਾਵਨ ਅੰਮ੍ਰਿਤ ਬਾਣੀ ਨੂੰ ਮੁੱਖ ਰੱਖ ਕੇ ਕਰੀਏ। ਗੁਰੂ ਰਵਿਦਾਸ ਮਹਾਰਾਜ ਬਾਣੀ ਦੇ ਨਾਲ ਜੁੜੀਏ, ਘਰ ਘਰ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਬਾਣੀ ਦਾ ਪ੍ਰਚਾਰ ਕਰੀਏ, ਤਾਂ ਕਿ ਜਿਹੜਾ ਆਪਣਾ ਧਰਮ ਹੈ ਅੱਗੇ ਚਲਾਈਏ, ਇਸ ਨੂੰ ਕਾਮਯਾਬੀ ਦਈਏ। ਕਿਉਂਕਿ ਕਾਮਯਾਬੀ ਆਪਣੀ ਜਿਹੜੀ ਤਾਂ ਹੀ ਹੈ ਜੇ ਆਪਾਂ ਪ੍ਰਾਪਤੀ ਤਾਂ ਹੀ ਕਰ ਸਕਦੇ ਹਾਂ ਜੇ ਆਪਣੇ ਧਰਮ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ। ਸਤਿਕਾਰ ਸਾਰੇ ਧਰਮਾਂ ਦਾ ਕਰਨਾ ਹੈ, ਕੋਈ ਧਰਮ ਮਾੜਾ ਨਹੀਂ, ਸਾਰੇ ਧਰਮ ਬਰਾਬਰ ਹਨ, ਪਰ ਆਪਾਂ ਪ੍ਰਚਾਰ ਜਿਹੜਾ ਆਪਣੇ ਧਰਮ ਦਾ ਕਰਨਾ ਹੈ, ਉਸ ਨੂੰ ਲੈ ਕੇ ਚੱਲਣਾ ਹੈ। ਸਾਰੀਆਂ ਸੰਗਤਾਂ ਨੂੰ ਫਿਰ ਇੱਕ ਵਾਰ ਇਹ ਬੇਨਤੀ ਹੈ ਕਿ ਗੁਰੂ ਰਵਿਦਾਸ ਮਹਾਰਾਜ ਪਾਵਨ ਅੰਮ੍ਰਿਤ ਬਾਣੀ ਨਾਲ ਜੁੜੀਏ, ਗੁਰੂ ਮਹਾਰਾਜ ਪ੍ਰਚਾਰ ਦੇ ਨਾਲ ਜੁੜੀਏ। ਸੋ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ ਜੀ।